ਉਹਨੂੰ ਰੋਕਿਆ, ਧੱਕੇ ਨਾਲ ਡਰਾਵਾ ਦਿੱਤਾ, ਤੈਨੂੰ ਵੱਧ ਪੈਸੇ ਦੇਵਾਂਗੇ, ਜੇ ਕਰਾਂਗੇ। ਪਰ ਅਸੀਂ ਕਹਿੰਦੇ ਵੀ ਜੇ ਤੁਸੀਂ ਆਪ ਨਹੀਂ ਖੇਡਣਾ, ਪਲੇਅਰਾਂ ਨੂੰ ਕਾਹਦੇ ਰੋਕਦੇ ਹੋ? ਉਹਨਾਂ ਨੂੰ ਖੇਡਣ।
ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਉੱਠਦੇ ਆ ਰਾਤ ਨੂੰ ਉਹ।
ਤੇ ਮੈਂ ਗੁਰੂ ਘਰ ਦਾ ਵੀ ਬਹੁਤ ਧੰਨਵਾਦ ਕਰਦਾ ਤੇ ਜਿਹੜੇ ਬੰਦਿਆਂ ਨੇ ਇਸ ਟੂਰਨਾਮੈਂਟ ਤੇ ਰੱਖਿਆ ਪਲੇਅਰਾਂ ਦੀਆਂ ਟਿਕਟਾਂ ਰੱਖੀਆਂ, ਰੋਕੇ ਆ ਪਲੇਅਰ, ਉਹਨਾਂ ਦੀ ਮੈਂ Kabaddi ਜਗਤ ਵੱਲੋਂ ਨਿੰਦਾ ਕਰਦਾ, ਜਿਹਦੇ ਵਿੱਚ ਸੁਲਤਾਨ ਸੰਸਪੁਰੀਆ ਤੇ ਸਨੀ ਆਦਮਵਾਲੀਆ, ਗੁਰਪ੍ਰੀਤ ਹਰੀਬੁਰਜ ਤੇ ਆਜ਼ਾਦ ਕੋਟਲੀ ਤੇ ਹੋਰ ਪਲੇਅਰ ਜਿਹੜਿਆਂ ਬੰਦਿਆਂ ਨੇ ਰੋਕੇ ਆ, ਉਹਨਾਂ ਲਈ ਬਹੁਤ। ਇਹ ਗੁਰੂ ਘਰ ਦਾ ਟੂਰਨਾਮੈਂਟ ਸੀ, ਨਾ ਕਿ ਕਿਸੇ ਪਹਿਲਾਂ। ਗੁਰੂ ਘਰ ਨੇ ਸਾਰੀਆਂ ਫੈਡਰੇਸ਼ਨਾਂ ਨੂੰ ਸੱਦਾ ਦਿੱਤਾ ਸੀ। ਕਈ ਫੈਡਰੇਸ਼ਨਾਂ ਜਿਹੜੇ ਪਲੇਅਰ ਠਾਉਂਦੇ ਆ, ਉਹ ਆਪ ਖੇਡ ਨਹੀਂ ਸਕੇ, ਟੀਮਾਂ ਬਣਾ ਨਹੀਂ ਸਕੇ, ਪਰ ਉਹਨੇ ਇਸ ਟੂਰਨਾਮੈਂਟ ਨੂੰ ਫੇਲ ਕਰਨ ਦੀ ਟਰਾਈ ਕੀਤੀ ਆ। ਪਰ ਜਿੱਥੇ ਗੁਰੂ ਮਹਾਰਾਜ ਦਾ ਅਸ਼ੀਰਵਾਦ ਹੋਵੇ, ਗੁਰੂ ਘਰ ਦਾ ਟੂਰਨਾਮੈਂਟ ਹੋਵੇ, ਉਹਨੂੰ ਕੋਈ ਵੀ ਕਦੀ ਗੁਰੂ ਘਰ ਨੂੰ ਫੇਲ ਨਹੀਂ ਕਰ ਸਕਦਾ। ਇੱਕ ਮਿੰਟ, ਹੁਣ ਸੰਘਾ ਬੋਲੂਗਾ, ਬਲਰਾਜ ਸੰਘਾ।
ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਬਟ ਫੈਡਰੇਸ਼ਨਾਂ ਨੂੰ ਨਾ ਗੁਰਦੁਆਰੇ ਵਾਲਿਆਂ ਨੇ ਤਿੰਨੇ ਫੈਡਰੇਸ਼ਨਾਂ ਨੂੰ ਸੱਦ ਕੇ, ਸੌਰੀ ਚੌਰਾਂ ਨੂੰ ਕਿਹਾ ਸੀ ਵੀ ਤੁਸੀਂ ਟੀਮਾਂ ਬਣਾ ਲਓ। ਪਰ ਇੱਕ ਫੈਡਰੇਸ਼ਨ ਨੇ ਜਿਹੜੀ ਨੀਟੂ ਭਾਜੀ ਹੋਣੀ, ਉਹਨੇ ਕਿਹਾ ਵੀ ਸਾਡੇ ਪਲੇਅਰ ਕਿੱਧਰ ਮਰਜ਼ੀ ਖੇਡਣ, ਪਰ ਅਸੀਂ ਨਹੀਂ ਪਾਰਟੀਸਪੇਟ ਕਰਨਾ। ਤੇ ਦੂਸਰੀ ਫੈਡਰੇਸ਼ਨ ਦੇ ਉਹਨੇ ਜਵਾਕ ਖੜਾਏ ਤੇ ਜਿਹੜੀ ਚੌਥੀ ਫੈਡਰੇਸ਼ਨ ਸੀ, ਉਹਨਾਂ ਨੇ ਅਸੀਂ ਸੁਲਤਾਨ ਨੂੰ ਖੜਾਉਣ ਲਈ ਆਸਟ੍ਰੇਲੀਆ ਤੋਂ ਸੱਦਿਆ ਸੀ, ਉਹਨੂੰ ਰੋਕਿਆ, ਧੱਕੇ ਨਾਲ ਡਰਾਵਾ ਦਿੱਤਾ, ਤੈਨੂੰ ਵੱਧ ਪੈਸੇ ਦੇਵਾਂਗੇ, ਜੇ ਕਰਾਂਗੇ। ਪਰ ਅਸੀਂ ਕਹਿੰਦੇ ਵੀ ਜੇ ਤੁਸੀਂ ਆਪ ਨਹੀਂ ਖੇਡਣਾ, ਪਲੇਅਰਾਂ ਨੂੰ ਕਾਹਦੇ ਰੋਕਦੇ ਹੋ? ਉਹਨਾਂ ਨੂੰ ਖੇਡਣ ਦਿਓ ਜਾਂ ਵੀ ਆਪ ਵੀ ਪਾਰਟੀਸਪੇਟ ਕਰੋ, ਠੀਕ ਹੈ ਜੀ। ਪਰ ਤੁਹਾਡਾ ਸਾਰੇ ਦਰਸ਼ਕਾਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ ਤੇ।